ਕੀ ਨਾਂ ਜੀ ਤੁਹਾਡਾ?
ਸੰਦੀਪ ਕੌਰ।
ਅੱਛਾ, ਕਿਹੜੀ ਮਨਪ੍ਰੀਤ ਦੀ ਡੈਥ ਹੋਈ ਹੈ, ਕਿਵੇਂ ਤੁਸੀਂ ਦੱਸ ਸਕਦੇ ਹੋ ਜੀ?
ਹਾਂਜੀ, ਮੇਰਾ ਬ੍ਰਦਰ ਹੈ ਜੀ ਉਹ, ਤੇ ਮਤਲਬ ਕਿ ਖੇਤ ਤੋਂ ਕੰਮ ਕਰਕੇ ਵਾਪਸ ਆ ਰਹੇ ਸੀ, ਮਤਲਬ ਕਿ ਚਾਰ ਪੰਜ ਮੁੰਡਿਆਂ ਨੂੰ ਉਹਨੇ ਘੇਰਾ ਪਾਇਆ ਤੇ ਮਤਲਬ ਕਿ ਬੇਰਹਿਮੀ ਨਾਲ ਉਹਦੇ ਬਹੁਤ ਸਾਰੀਆਂ ਸੱਟਾਂ ਮਾਰੀਆਂ ਨੇ, ਜਿਸ ਦੇ ਕਾਰਨ ਉਹਦੀ ਡੈਥ ਹੋ ਗਈ ਆ। ਤੇ
ਪਰਿਵਾਰ ਦੇ ਵਿੱਚ ਬੱਚਾ ਉਹਨਾਂ ਦੇ ਕਿੰਨੇ ਸਾਲ ਦਾ ਜੀ?
6 ਸਾਲ ਦਾ ਬੇਟਾ ਹੀ ਸਾਰਾ, 5-6 ਸਾਲ ਦਾ ਬੇਟਾ ਹੀ ਉਸਦਾ, ਤੇ ਇਕੱਲਾ ਹੀ ਮਤਲਬ ਕਿ ਸੀਗਾ ਉਹਦੀ ਕਰਨ ਧਰਨ ਵਾਲਾ ਜੀ ਉਹ, ਤੇ ਬੜੇ ਬੁਰੇ ਤਰੀਕੇ ਨਾਲ ਉਹਦੇ ਮਤਲਬ ਕਿ ਸੱਟਾਂ ਮਾਰੀਆਂ ਨੇ, ਸਿਰ 'ਚ ਵੀ ਮਾਰੀਆਂ ਨੇ ਬਹੁਤ।
ਤੁਸੀਂ ਹੁਣ ਪ੍ਰਸ਼ਾਸਨ ਨੂੰ ਕੀ ਅਪੀਲ ਕਰ ਰਹੇ ਹੋ?
ਬਸ ਪ੍ਰਸ਼ਾਸਨ ਨੂੰ ਤਾਂ ਇਹੀ ਅਪੀਲ ਹੈ ਜੀ ਕਿ ਜਿਨ੍ਹਾਂ ਨੇ ਜੋ ਕਰਿਆ ਇਹ, ਤਾਂ ਉਹ ਮਤਲਬ ਕਿ ਉਹਨਾਂ ਨੂੰ ਬੇਰਹਿਮੀ ਨਾਲ ਮਤਲਬ ਕਿ ਜਿਵੇਂ ਮਾਰਿਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਸਾਨੂੰ ਜਿਹੜਾ ਹੈਗਾ ਇਨਸਾਫ ਦਿਵਾਇਆ ਜਾਵੇ। ਬਸ ਇਹੀ ਬੇਨਤੀ ਹੈ ਜੀ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਪਿੰਡ ਦੇ ਵਿੱਚ ਬਹੁਤ ਐਵੇਂ ਦੀਆਂ ਘਟਨਾਵਾਂ ਕਰੀਆਂ ਨੇ। ਪਹਿਲਾਂ ਵੀ ਉਹਨਾਂ ਨੇ ਬਹੁਤ ਲੜਾਈਆਂ ਕੁੱਟਮਾਰ ਕਰੀਆਂ ਨੇ ਜੀ, ਸ਼ਾਇਦ ਕਤਲ ਵੀ ਉਹਨਾਂ ਨੇ ਕਰਿਆ ਇੱਕ ਪਹਿਲਾਂ। ਤੇ ਮਤਲਬ ਕਿ ਠੀਕ ਹੈ, ਕੁੱਟ ਲੈਂਦੇ ਜੀ, ਮਾਰ ਲੈਂਦੇ ਮਤਲਬ ਕਿ, ਬਟ ਕਿਸੇ ਦੀ ਜਾਨ ਲੈਣੀ ਚੰਗੀ ਗੱਲ ਨਹੀਂ ਹੁੰਦੀ। ਕਿਸੇ ਦਾ ਪਰਿਵਾਰ ਉਹਨਾਂ ਨੇ ਉਜਾੜਿਆ ਆ।
ਕੀ ਨਾਂ ਜੀ ਤੁਹਾਡਾ?
ਸੁਖਵਿੰਦਰ ਸਿੰਘ।
ਤੁਸੀਂ ਮਨਪ੍ਰੀਤ ਦੇ ਕੀ ਲੱਗਦੇ ਹੋ?
ਚਾਚਾ।
ਕੀ ਹੋਇਆ ਜੀ ਇਹ ਕਾਰ?
ਰਾਤ ਲੜਾਈ ਪਈ ਹੈ ਕਿਤੇ ਮਾੜੀ ਮੋਟੀ, ਉਹਦੇ ਬਾਅਦ ਫੇਰ ਪਤਾ ਨਹੀਂ ਕੀ ਹੋਇਆ ਕੀ ਨਾ ਜੀ, ਕਿਰਪਾਨ ਮਾਰੀ ਹੈ, ਫੋੜੋ ਮਾਰਿਆ, ਬਾਂਹ ਵੱਢੀ, ਕਿਰਚ ਕੁਰਚ ਵੀ ਮਾਰੀ ਹੈ।
ਮਨਪ੍ਰੀਤ ਦੀ ਮੌਕੇ ਤੇ ਹੀ ਡੈਥ ਹੋ ਗਈ ਸੀ ਜੀ?
ਨਾ ਨਾ, ਪਟਿਆਲੇ ਜਾ ਕੇ ਹੋਈ ਹੈ ਜੀ।
ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ ਜੀ ਮਨਪ੍ਰੀਤ ਦੇ?
ਮੈਂਬਰ ਤਾਂ ਉਹ ਤਾਂ ਭੈਣ ਭਾਈ ਆ ਉਹ। ਇੱਕ ਇਕੱਲੇ ਹੀ ਰਹੇ।
ਕੱਲਾ ਕੱਲਾ ਹੀ ਸੀ ਜੀ? ਵਿਆਹ ਹੋਇਆ ਸੀ ਮਨਪ੍ਰੀਤ?
ਹਾਂਜੀ ਹਾਂ।
ਬੱਚੇ ਮਨਪ੍ਰੀਤ ਦੇ ਕੋਲ?
ਇੱਕ ਮੁੰਡਾ ਹੈ।
ਕਿੰਨੇ ਸਾਲ ਦਾ ਜੀ ਬੇਟਾ ਉਹਨਾਂ ਕੋਲ?
ਹੁਣ 6 ਕੁ ਸਾਲ ਗਏ।
ਇਹ ਮਨਪ੍ਰੀਤ ਦੇ ਜੀ ਪਰਿਵਾਰ ਦੇ ਤੁਸੀਂ ਦੇਖ ਸਕਦੇ ਹੋ ਪਰਿਵਾਰ ਦੇ ਰੋਸ।